Sukhbir Badal ਨੂੰ ਇਸ ਸਮੇਂ ਡਾਢਾ ਅਫਸੋਸ ਹੈ ਇਸ ਗੱਲ ਦਾ ਨਹੀਂ ਕਿ ਉਹਨਾਂ ਦੇ ਰਾਜ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਤੇ ਦੋਸ਼ੀ ਫੜੇ ਨਹੀਂ ਗਏ। ਇਸ ਕਰਕੇ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ 2017 ਦੀਆਂ ਵਿਧਾਨ ਸਭਾ ਚੋਣਾਂ 'ਚ ਤੀਜੇ ਨੰਬਰ ਤੇ ਆਇਆ। ਇਸ ਕਰਕੇ ਵੀ ਨਹੀਂ ਕਿ ਬੇਅਦਬੀ ਅਤੇ ਗੋਲੀकांਡ ਕਰਕੇ ਅਕਾਲੀ ਦਲ ਦੀ ਸਾਖ ਨੂੰ ਖੋਰਾ ਲੱਗਾ ਤੇ ਉਸ ਤੋਂ ਬਾਅਦ ਉਹਨਾਂ ਦੀ ਪਾਰਟੀ ਦੋ ਫਾੜ ਹੋਈ ਤੇ ਸੀਨੀਅਰ ਆਗੂਆਂ ਨੇ ਵੱਖਰੀ ਪਾਰਟੀ ਬਣਾ ਲਈ। ਜੇਕਰ ਅਫਸੋਸ ਹੈ ਤਾਂ ਇਸ ਗੱਲ ਦਾ ਕਿ Manpreet Badal ਦੇ ਨਾਮ ਨਾਲ Badal ਸ਼ਬਦ ਕਿਉਂ ਲੱਗਦਾ ਹੈ। ਦਰਅਸਲ ਮੁਕਤਸਰ 'ਚ ਇੱਕ ਚੋਣ ਰੈਲੀ ਨੂੰ ਸੰਬੋਧਨ ਕਰਦਿਆਂ ਉਹਨਾਂ ਕਿਹਾ ਕਿ ਉਹਨਾਂ ਨੂੰ ਅਫਸੋਸ ਹੈ ਕਿ ਮਨਪ੍ਰੀਤ ਦੇ ਨਾਮ ਨਾਲ Badal ਲੱਗਦਾ ਏ ਤੇ ਉਹ ਕਾਂਗਰਸੀਆਂ ਦੇ ਗੋਡੀ ਹੱਥ ਲਾਉਂਦੇ ਨੇ, ਉਸ ਕਾਂਗਰਸ ਦੇ ਲੀਡਰਾਂ ਦੇ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲਾ ਕਰਵਾਇਆ।
ਕਿਵੇਂ ਕਾਂਗਰਸ ਨੇ, ਗਾਂਧੀ ਪਰਿਵਾਰ ਨੇ ਟੈਂਕਾਂ ਤੋਪਾਂ ਨਾਲ ਆਪਣੇ ਗੁਰੂ ਘਰਾਂ ਤੇ ਹਮਲਾ ਕੀਤਾ, ਦਰਬਾਰ ਸਾਹਿਬ ਤੇ ਹਮਲਾ ਕੀਤਾ, ਹਜ਼ਾਰਾਂ ਭੈਣ ਭਰਾਵਾਂ ਦੇ ਕਤਲੇਆਮ ਕੀਤਾ। ਮੈਨੂੰ ਬੜਾ ਦੁੱਖ ਲੱਗਦਾ ਹੈ ਜਦੋਂ ਉਸ ਗਾਂਧੀ ਪਰਿਵਾਰ ਦੇ ਨਾਲ ਉਹਨਾਂ ਨੂੰ ਹੱਥ ਮਿਲਾਉਂਦਾ, ਉਹਨਾਂ ਨੂੰ ਗੋਡੇ ਹੱਥ ਲਾਉਂਦਾ ਮਨਪ੍ਰੀਤ ਜਾਂਦਾ। ਮੈਂ ਕਹਿਣਾ ਚਾਹੁੰਦਾ ਉਹਨੂੰ Badal ਨਾਂ ਹਟਾ ਦੇਣਾ ਚਾਹੀਦਾ ਆਪਣੇ ਨਾਂ ਤੋਂ, ਕਿਉਂਕਿ Badal ਨਾਂ ਸਰਦਾਰ ਪ੍ਰਕਾਸ਼ ਸਿੰਘ ਜੀ Badal ਦੀ ਦੇਣ ਹੈ, ਉਹਨਾਂ ਦੀ ਕੁਰਬਾਨੀ ਦੀ ਦੇਣ ਹੈ, ਉਹਨਾਂ ਦੀ ਸੇਵਾ ਦੀ ਦੇਣ ਹੈ। Badal ਸਾਹਿਬ ਨੇ ਸਦਾ ਲੜਾਈ ਲੜੀ ਕੌਮ ਖਾਤਰ, ਪੰਜਾਬ ਖਾਤਰ, ਗਰੀਬ ਖਾਤਰ, ਐ ਸਦਾ ਲੜਾਈ ਲੜੀ ਗਾਂਧੀ ਪਰਿਵਾਰ ਦੇ ਖਿਲਾਫ, ਜਿੱਥੇ ਅੱਜ ਮੇਰਾ ਛੋਟਾ ਵੀਰ ਉੱਥੇ ਬੈਠਾ।
Sukhbir Badal ਮੁਤਾਬਕ ਤਾਂ ਪੰਜਾਬ ਵਿੱਚ ਚੱਲਦੀਆਂ ਲੋਕ ਭਲਾਈ ਸਕੀਮਾਂ ਨੂੰ ਬੰਦ ਕਰਨ ਵਾਲਾ ਵੀ Manpreet Badal ਹੀ ਹੈ, ਕਿਉਂਕਿ ਸਰਕਾਰਾਂ ਦਾ ਖਜ਼ਾਨਾ ਤਾਂ ਕਦੀ ਖਾਲੀ ਨਹੀਂ ਹੁੰਦਾ ਤੇ ਇਹ ਕਹਿੰਦਾ ਇਹ ਖਜ਼ਾਨਾ ਖਾਲੀ ਹੈ।
ਆਹ ਸਾਰਾ ਕੁਝ ਬੰਦ ਕਰਾਉਣ ਪਿੱਛੇ ਇੱਕੋ ਹੀ ਬੰਦਾ ਮਨਪ੍ਰੀਤ। ਡੱਕਾ ਤੋੜਨਾ ਨਹੀਂ, ਕੰਮ ਕਰਨਾ ਨਹੀਂ, ਸਰਕਾਰਾਂ ਦਾ ਖਜ਼ਾਨਾ ਖਾਲੀ ਨਹੀਂ ਹੁੰਦਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ।
ਗੌਰਤਲਬ ਹੈ ਕਿ ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਤੇ ਚੋਣ ਪ੍ਰਚਾਰ ਦਿਨ ਬ ਦਿਨ ਸਿਖਰ ਵੱਲ ਨੂੰ ਜਾ ਰਿਹਾ ਹੈ। ਇਸ ਪ੍ਰਚਾਰ ਦੌਰਾਨ ਹੋਣ ਵਾਲੇ ਨਿੱਜੀ ਹੱਲੇ ਵੀ ਵੱਧ ਰਹੇ ਨੇ। Sukhbir Badal ਵੱਲੋਂ ਮਨਪ੍ਰੀਤ ਤੇ ਬੋਲੇ ਜਾ ਰਹੇ ਹੱਲਿਆਂ ਵਿੱਚੋਂ ਪਰਿਵਾਰ ਟੁੱਟਣ ਜਾਂ ਫਿਰ ਗੁਰੂ ਘਰਾਂ ਤੇ ਹੋਏ ਹਮਲਿਆਂ ਦੀ ਪੀੜ ਘੱਟ ਪਰ ਸਿਆਸਤ ਵੱਧ ਮਹਿਸੂਸ ਹੋ ਰਹੀ ਹੈ। Bureau report, TV Punjab.